ਪਿੰਡ ਖੇੜੇਵਾਲਾ, ਜੋ ਕਿ ਪੰਜਾਬ ਦੇ ਹਰੇ ਭਰੇ ਖੇਤਾਂ ਦੇ ਵਿੱਚ ਵਸਿਆ ਸੀ, ਇੱਕ ਪਰਿਵਾਰ ਦੀ ਕਹਾਣੀ ਦਾ ਗਵਾਹ ਸੀ, ਜਿਸ ਦੀ ਜ਼ਿੰਦਗੀ ਵਿੱਚ ਵਿਸ਼ਵਾਸ ਅਤੇ ਨਿਰਾਸ਼ਾ ਦਾ ਅਜੀਬ ਸੰਘਰਸ਼ ਸੀ। ਇਸ ਪਰਿਵਾਰ ਵਿੱਚ ਸੁਰਜੀਤ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ ਕੌਰ ਅਤੇ ਸੁਰਜੀਤ ਦੇ ਮਾਪੇ ਸਰਦਾਰ ਗੁਰਮੀਤ ਸਿੰਘ ਅਤੇ ਬੀਬੀ ਸੁਰਿੰਦਰ ਕੌਰ ਸਨ। ਉਹਨਾਂ ਦਾ ਘਰ, ਜਿੱਥੇ ਰੋਜ਼ਾਨਾ ਗੁਰਬਾਣੀ ਦਾ ਪਾਠ ਹੁੰਦਾ ਸੀ ਤੇ ਬਾਹਰੋਂ ਤਾਂ ਸੁਖੀ ਜਾਪਦਾ ਸੀ, ਪਰ ਅੰਦਰੋਂ ਇੱਕ ਵੱਡਾ ਦੁੱਖ ਸੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ। ਸੁਰਜੀਤ ਅਤੇ ਮਨਪ੍ਰੀਤ ਦੇ ਵਿਆਹ ਨੂੰ ਦਸ ਸਾਲ ਹੋ ਗਏ ਸਨ, ਪਰ ਉਹਨਾਂ ਦੀ ਗੋਦ ਸੁੰਨੀ ਸਨ। ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ, ਜੋ ਹੁਣ ਬੁਢਾਪੇ ਵਿੱਚ ਸਨ, ਹਰ ਰੋਜ਼ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕਰਦੇ ਕਿ ਹੇ ਗੁਰੂ ਜੀ, ਸਾਡੇ ਵੰਸ਼ ਨੂੰ ਅੱਗੇ ਵਧਾਓ। ਮਨਪ੍ਰੀਤ ਨੇ ਵੀ ਹਰਿਮੰਦਰ ਸਾਹਿਬ ਦੀਆਂ ਯਾਤਰਾਵਾਂ ਕੀਤੀਆਂ, ਡਾਕਟਰਾਂ ਦੀਆਂ ਸਲਾਹਾਂ ਲਈਆਂ, ਪਰ ਕੁਝ ਨਾ ਹੋਇਆ। ਸੁਰਜੀਤ, ਜੋ ਪਹਿਲਾਂ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ, ਹੌਲੀ-ਹੌਲੀ ਨਿਰਾਸ਼ ਹੋਣ ਲੱਗਾ। ਇੱਕ ਸਾਲ ਦੇ ਅੰਦਰ ਗੁਰਮੀਤ ਸਿੰਘ ਅਤੇ ਸੁਰਿੰਦਰ ਕੌਰ ਦਾ ਦੇਹਾਂਤ ਹੋ ਗਿਆ। ਉਹਨਾਂ ਦੀ ਆਖਰੀ ਇੱਛਾ ਸੀ ਪੋਤੇ-ਪੋਤੀ ਦਾ ਮੂੰਹ ਦੇਖਣਾ, ਉਹ ਅਧੂਰੀ ਰਹਿ ਗਈ। ਸੁਰਜੀਤ ਦਾ ਦਿਲ ਟੁੱਟ ਗਿਆ। ਉਸ ਨੂੰ ਲੱਗਾ ਕਿ ਉਸ ਨੇ ਆਪਣੇ ਮਾਪਿਆਂ ਨੂੰ ਨਿਰਾਸ਼ ਕੀਤਾ ਹੈ। ਉਸ ਦੀ ਨਿਰਾਸ਼ਾ ਗੁੱਸੇ ਵਿੱਚ ਬਦਲ ਗਈ ਅਤੇ ਉਹ ਸ਼ਰਾਬ ਅਤੇ ਨਸ਼ਿਆਂ ਦੀ ਸੰਗਤ ਵਿੱਚ ਪੈ ਗਿਆ। ਜਿਹੜਾ ਘਰ ਪਹਿਲਾਂ ਗੁਰਬਾਣੀ ਦੇ ਨਾਲ ਗੂੰਜਦਾ ਸੀ, ਹੁਣ ਉੱਥੇ ਸੁਰਜੀਤ ਦੀਆਂ ਗੱਲਾਂ ਅਤੇ ਮਨਪ੍ਰੀਤ ਦੀ ਚੁੱਪ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਸਨ। ਇੱਕ ਰਾਤ ਸੁਰਜੀਤ ਨੇ ਗੁੱਸੇ ਵਿੱਚ ਘਰ ਦੀਆਂ ਗੁਰੂਆਂ ਦੀਆਂ ਤਸਵੀਰਾਂ ਬਾਹਰ ਸੁੱਟ ਦਿੱਤੀਆਂ ਅਤੇ ਚੀਖਦਾ ਹੋਇਆ ਕਿ ਜੇ ਗੁਰੂ ਨੂੰ ਸਾਡੀ ਪਰਵਾਹ ਹੁੰਦੀ ਤਾਂ ਸਾਡੇ ਨਾਲ ਇਹ ਸਭ ਕੁਝ ਨਾ ਵਾਪਰਦਾ। ਮਨਪ੍ਰੀਤ ਦਿਲੋਂ ਦੁਖੀ ਹੋਈ, ਫਿਰ ਵੀ ਆਪਣੇ ਵਿਸ਼ਵਾਸ ਨੂੰ ਛੱਡਣ ਨੂੰ ਤਿਆਰ ਨਹੀਂ ਸੀ। ਉਹ ਇਕੱਲੀ ਹੀ ਗੁਟਕਾ ਸਾਹਿਬ ਦੇ ਨਾਲ ਬੈਠਦੀ ਅਤੇ ਧੰਨ ਗੁਰੂ ਰਾਮਦਾਸ ਦਾ ਜਾਪ ਕਰਦੀ। ਪਿੰਡ ਵਾਲੇ, ਜੋ ਪਹਿਲਾਂ ਉਹਨਾਂ ਦੀ ਇੱਜ਼ਤ ਕਰਦੇ ਸਨ, ਹੁਣ ਸੁਰਜੀਤ ਦੀ ਹਾਲਤ 'ਤੇ ਤਰਸ ਖਾ ਰਹੇ ਸਨ। ਇੱਕ ਸਰਦੀਆਂ ਦੀ ਸਵੇਰ, ਜਦੋਂ ਧੁੰਦ ਨੇ ਪਿੰਡ ਨੂੰ ਢੱਕਿਆ ਹੋਇਆ ਸੀ, ਇੱਕ ਸੰਤ, ਜਿਸ ਦਾ ਨਾਮ ਸੰਤ ਅਮਰ ਸਿੰਘ, ਉਹਨਾਂ ਦੇ ਘਰ ਦੇ ਵਿੱਚ ਪਹੁੰਚੇ। ਉਹਨਾਂ ਦੀ ਸਫੇਦ ਚੋਲੇ ਅਤੇ ਚਮਕਦੀਆਂ ਅੱਖਾਂ ਨੇ ਇੱਕ ਅਜੀਬ ਸ਼ਾਂਤੀ ਦਾ ਅਹਿਸਾਸ ਕੀਤਾ। ਮਨਪ੍ਰੀਤ ਨੇ ਸੁਰਜੀਤ ਦੇ ਗੁੱਸੇ ਦੇ ਡਰ ਦੇ ਨਾਲ ਉਹਨਾਂ ਨੂੰ ਜਲਦੀ-ਜਲਦੀ ਰੋਟੀ ਪਾਣੀ ਦਿੱਤਾ ਅਤੇ ਕਿਹਾ, "ਬਾਬਾ ਜੀ, ਜਲਦੀ ਖਾ ਕੇ ਚਲੇ ਜਾਓ। ਮੇਰਾ ਪਤੀ ਸੰਤਾਂ ਨੂੰ ਨਹੀਂ ਮੰਨਦਾ, ਉਹ ਤੁਹਾਨੂੰ ਬੁਰਾ ਭਲਾ ਵੀ ਕਹਿ ਸਕਦਾ ਹੈ।" ਸੰਤ ਅਮਰ ਸਿੰਘ ਨੇ ਮੁਸਕਰਾਉਂਦੇ ਹੋਏ ਕਿਹਾ, "ਬੀਬੀ, ਮੈਂ ਗੁਰੂ ਰਾਮਦਾਸ ਜੀ ਦੇ ਘਰ ਤੋਂ ਆਇਆ ਹਾਂ। ਮੈਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਕੇ ਆਇਆ ਹਾਂ। ਆਪਣਾ ਦੁੱਖ ਸਾਂਝਾ ਕਰੋ, ਮੈਂ ਤੁਹਾਡੇ ਲਈ ਅਰਦਾਸ ਕਰਾਂਗਾ।" ਮਨਪ੍ਰੀਤ ਨੇ ਆਪਣਾ ਦੁੱਖ ਵੰਡਿਆ: ਸੰਤਾਨਹੀਨਤਾ, ਸੁਰਜੀਤ ਦਾ ਨਸ਼ਾ ਅਤੇ ਮਾਪਿਆਂ ਦੀ ਮੌਤ।
ਸੰਤ ਨੇ ਧੀਰਜ ਨਾਲ ਸੁਣਿਆ ਅਤੇ ਫਿਰ ਅਜੀਬ ਗੱਲ ਕਹੀ, ਬੀਬੀ, ਗੁਰੂ ਰਾਮਦਾਸ ਜੀ ਤੁਹਾਡੇ ਘਰ ਸੰਤਾਨ ਜ਼ਰੂਰ ਦੇਣਗੇ, ਪਰ ਇਹ ਸੰਤਾਨ ਤੁਹਾਡੀਆਂ ਅੱਖਾਂ ਸਾਹਮਣੇ ਨਹੀਂ ਹੋਵੇਗੀ। ਮਨਪ੍ਰੀਤ ਦਾ ਦਿਲ ਡਰ ਦੇ ਨਾਲ ਕੰਬ ਗਿਆ ਕਿ ਇਸ ਦਾ ਮਤਲਬ ਕੀ ਸੀ, ਪਰ ਸੰਤ ਅਮਰ ਸਿੰਘ ਬਿਨਾਂ ਹੋਰ ਸਪਸ਼ਟੀਕਰਨ ਦੇ ਕੇ ਅਸੀਸ ਦੇ ਕੇ ਚਲੇ ਗਏ। ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਕੁਝ ਮਹੀਨਿਆਂ ਬਾਅਦ ਮਨਪ੍ਰੀਤ ਨੂੰ ਅਹਿਸਾਸ ਹੋਇਆ ਕਿ ਉਸ ਕੁੱਖ ਦੇ ਵਿੱਚ ਜੀਵ ਪਲ ਰਿਹਾ ਹੈ। ਉਸ ਨੇ ਇਹ ਗੱਲ ਆਪਣੀ ਗੁਆਂਢਣ ਸਰਬਜੀਤ ਕੌਰ ਦੇ ਨਾਲ ਸਾਂਝੀ ਕੀਤੀ, ਜਿਸ ਨੇ ਉਸ ਨੂੰ ਡਾਕਟਰ ਕੋਲ ਜਾਣ ਦੀ ਸਲਾਹ ਦਿੱਤੀ। ਟੈਸਟ ਦੀ ਰਿਪੋਰਟ ਵੀ ਪੋਜ਼ੀਟਿਵ ਆਈ ਅਤੇ ਮਨਪ੍ਰੀਤ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸ ਨੇ ਸੁਰਜੀਤ ਨੂੰ ਦੱਸਿਆ, ਜਿਸ ਨੇ ਸ਼ਾਇਦ ਪਹਿਲੀ ਵਾਰ ਆਪਣੀ ਪਤਨੀ ਨੂੰ ਗਲੇ ਲਗਾਇਆ। ਉਸ ਨੇ ਵਾਅਦਾ ਕੀਤਾ ਕਿ ਉਹ ਸ਼ਰਾਬ ਛੱਡ ਦੇਵੇਗਾ ਅਤੇ ਮਨਪ੍ਰੀਤ ਦਾ ਖਿਆਲ ਰੱਖੇਗਾ। ਪਿੰਡ ਵਾਲਿਆਂ ਨੇ ਵੀ ਉਹਨਾਂ ਨੂੰ ਅਸੀਸਾਂ ਦਿੱਤੀਆਂ। ਸੁਰਜੀਤ ਨੇ ਹੌਲੀ-ਹੌਲੀ ਗੁਰਦੁਆਰੇ ਜਾਣਾ ਸ਼ੁਰੂ ਕੀਤਾ ਅਤੇ ਘਰ ਵਿੱਚ ਗੁਰਬਾਣੀ ਦੀਆਂ ਆਵਾਜ਼ਾਂ ਮੁੜ ਸੁਣਾਈ ਦੇਣ ਲੱਗੀਆਂ। ਪਰ ਮਨਪ੍ਰੀਤ ਸੰਤ ਅਮਰ ਸਿੰਘ ਦੀ ਗੱਲ ਨੂੰ ਨਹੀਂ ਭੁੱਲ ਸਕੀ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋਵੇਗੀ। ਉਸ ਦੀ ਇਹ ਗੱਲ ਸੁਰਜੀਤ ਦੇ ਨਾਲ ਉਸਨੇ ਸਾਂਝੀ ਕੀਤੀ, ਪਰ ਉਸਨੇ ਇਸ ਨੂੰ ਮਜ਼ਾਕ ਵਿੱਚ ਉਡਾ ਦਿੱਤਾ। ਬੀਬੀ, ਇਹ ਸਭ ਸੰਤਾਂ ਦੀਆਂ ਗੱਲਾਂ ਹੁੰਦੀਆਂ ਹਨ, ਸਾਡਾ ਬੱਚਾ ਸਾਡੇ ਨਾਲ ਹੀ ਹੋਵੇਗਾ। ਤੇ ਜਦੋਂ ਮਨਪ੍ਰੀਤ ਦਾ ਜਣੇਪਾ ਨੇੜੇ ਆਇਆ, ਉਸ ਨੂੰ ਅਚਾਨਕ ਦਰਦ ਉੱਠਿਆ ਅਤੇ ਸੁਰਜੀਤ ਉਸ ਨੂੰ ਹਸਪਤਾਲ ਲੈ ਕੇ ਗਿਆ। ਪਰ ਡਾਕਟਰਾਂ ਨੇ ਦੱਸਿਆ ਕਿ ਮਨਪ੍ਰੀਤ ਦੀ ਹਾਲਤ ਜੋ ਹੈ ਉਹ ਨਾਜ਼ੁਕ ਹੈ। ਜਣੇਪੇ ਦੌਰਾਨ ਉਸ ਦੀ ਸਾਹ ਟੁੱਟ ਗਈ ਅਤੇ ਡਾਕਟਰਾਂ ਨੇ ਸੁਰਜੀਤ ਨੂੰ ਦੱਸਿਆ ਕਿ ਨਾ ਸਿਰਫ ਮਨਪ੍ਰੀਤ ਸਗੋਂ ਬੱਚਾ ਵੀ ਨਹੀਂ ਬਚਿਆ। ਸੁਰਜੀਤ ਦਾ ਦਿਲ ਟੁੱਟ ਗਿਆ। ਉਸ ਨੇ ਮਨਪ੍ਰੀਤ ਦੀ ਲਾਸ਼ ਨੂੰ ਘਰ ਲਿਆਂਦਾ ਅਤੇ ਪਿੰਡ ਵਾਲਿਆਂ ਨੇ ਸੰਸਕਾਰ ਦੀ ਤਿਆਰੀ ਸ਼ੁਰੂ ਕਰ ਲਈ। ਜਦੋਂ ਸੁਰਜੀਤ ਨੇ ਮਨਪ੍ਰੀਤ ਦੀ ਚਿਖਾ ਨੂੰ ਅਗਨੀ ਦਿੱਤੀ ਤਾਂ ਅਚਾਨਕ ਇੱਕ ਅਨੋਖਾ ਚਮਤਕਾਰ ਵਾਪਰਿਆ। ਅਗਨੀ ਨਾ ਲੱਗੀ ਅਤੇ ਲੱਕੜਾਂ ਖਿੱਲਰ ਗਈਆਂ। ਮਨਪ੍ਰੀਤ ਦੇ ਸਰੀਰ ਵਿੱਚੋਂ ਇੱਕ ਰੋਂਦਾ ਹੋਇਆ ਬੱਚਾ, ਇੱਕ ਕੁੜੀ ਬਾਹਰ ਨਿਕਲੀ ਜੋ ਜਿਉਂਦੀ ਸੀ। ਪਿੰਡ ਵਾਲੇ ਹੈਰਾਨ ਰਹਿ ਗਏ ਅਤੇ ਸੁਰਜੀਤ ਨੇ ਬੱਚੀ ਨੂੰ ਚੁੱਕ ਕੇ ਗਲੇ ਲਗਾਇਆ। ਉਸ ਦਾ ਨਾਮ ਰੱਖਿਆ ਰਾਮਦਾਸੀ ਕੌਰ। ਕੁਝ ਦਿਨਾਂ ਬਾਅਦ ਸੁਰਜੀਤ ਨੂੰ ਪਿੰਡ ਦੇ ਇੱਕ ਬਜ਼ੁਰਗ ਤੋਂ ਇੱਕ ਹੈਰਾਨੀਜਨਕ ਖਬਰ ਮਿਲੀ ਕਿ ਮਨਪ੍ਰੀਤ ਅਸਲ ਦੇ ਵਿੱਚ ਮਰੀ ਨਹੀਂ ਸੀ। ਉਹ ਹਸਪਤਾਲ ਵਿੱਚ ਕੋਮਾ ਵਿੱਚ ਸੀ, ਪਰ ਇੱਕ ਗਲਤਫਹਿਮੀ ਕਾਰਨ ਸੁਰਜੀਤ ਨੂੰ ਦੱਸਿਆ ਗਿਆ ਕਿ ਉਹ ਮਰ ਗਈ। ਅਸਲ ਵਿੱਚ ਜਿਸ ਸਰੀਰ ਨੂੰ ਸੁਰਜੀਤ ਨੇ ਸੰਸਕਾਰ ਕੀਤਾ, ਉਹ ਮਨਪ੍ਰੀਤ ਦਾ ਨਹੀਂ ਸੀ, ਸਗੋਂ ਇੱਕ ਅਣਜਾਣ ਵਿਅਕਤੀ ਦਾ ਸੀ।
ਜਿਸ ਦੀ ਕੁੱਖ ਵਿੱਚੋਂ ਰਾਮਦਾਸੀ ਜਨਮੀ। ਸੰਤ ਅਮਰ ਸਿੰਘ ਦੀ ਭਵਿੱਖਬਾਣੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਨਹੀਂ ਹੋਵੇਗੀ, ਇਸ ਗੱਲ ਵੱਲ ਇਸ਼ਾਰਾ ਸੀ ਕਿ ਮਨਪ੍ਰੀਤ ਦੀ ਸੰਤਾਨ ਨਹੀਂ ਹੋਵੇਗੀ, ਪਰ ਗੁਰੂ ਦੀ ਕਿਰਪਾ ਨਾਲ ਰਾਮਦਾਸੀ ਸੁਰਜੀਤ ਅਤੇ ਮਨਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਆਈ। ਮਨਪ੍ਰੀਤ ਜਦੋਂ ਕੋਮਾ ਚੋਂ ਬਾਹਰ ਆਈ ਤਾਂ ਉਸ ਨੂੰ ਪਤਾ ਲੱਗਾ ਕਿ ਰਾਮਦਾਸੀ ਉਸ ਦੀ ਆਪਣੀ ਸੰਤਾਨ ਨਹੀਂ ਸੀ, ਪਰ ਉਸ ਨੇ ਉਸ ਨੂੰ ਆਪਣੀ ਧੀ ਵਜੋਂ ਅਪਣਾ ਲਿਆ। ਸੁਰਜੀਤ ਅਤੇ ਮਨਪ੍ਰੀਤ ਨੇ ਹਰਿਮੰਦਰ ਸਾਹਿਬ ਜਾ ਕੇ ਗੁਰੂ ਜੀ ਦਾ ਸ਼ੁਕਰਾਨਾ ਕੀਤਾ ਅਤੇ ਸੁਰਜੀਤ ਨੇ ਆਪਣੀਆਂ ਸਾਰੀਆਂ ਬੁਰਾਈਆਂ ਛੱਡ ਦਿੱਤੀਆਂ। ਜੀ ਹਾਂ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਰਾਮਦਾਸ ਜੀ ਦੀ ਕਿਰਪਾ ਅਜਿਹੇ ਰੂਪ ਵਿੱਚ ਆ ਸਕਦੀ ਹੈ ਜਿਸ ਦੀ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਸੁਰਜੀਤ ਅਤੇ ਮਨਪ੍ਰੀਤ ਦੀ ਜ਼ਿੰਦਗੀ ਵਿੱਚ ਰਾਮਦਾਸੀ ਦੀ ਆਮਦ ਇੱਕ ਅਨੋਖਾ ਚਮਤਕਾਰ ਸੀ। ਜੇਕਰ ਤੁਸੀਂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਵਿਸ਼ਵਾਸ ਕਰਦੇ ਹੋ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਧੰਨ ਗੁਰੂ ਰਾਮਦਾਸ ਜ਼ਰੂਰ ਲਿਖਣਾ ਨਾ ਭੁੱਲਿਓ। ਸੋ ਫਤਿਹ ਦੀ ਸਾਂਝ ਪਾਉਂਦੇ ਹਾਂ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।